Radio India ਗਿਆਰਾਂ ਦਸ A M ਸੁਣਨ ਵਾਲਿਆਂ ਨੂੰ ਰਾਣੀ ਮੰਗਟ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਗੱਲਬਾਤ ਕਰਾਂਗੇ ਕਿ ਆਪਣੇ ਬੱਚਿਆਂ ਦੀ ਖੁਸ਼ੀ। ਹਰ ਮਾਂ-ਬਾਪ ਚਾਹੁੰਦਾ ਹੈ ਕਿ ਸਾਡੇ ਬੱਚੇ ਖੁਸ਼ ਹੋਣ, ਪਰ ਕਈ ਵਾਰੀ ਇਹ ਕਹਿਣਾ ਸੌਖਾ ਹੋ ਜਾਂਦਾ ਹੈ, ਪਰ ਬੱਚੇ ਕਈ ਵਾਰੀ ਖੁਸ਼ ਨਹੀਂ ਹੁੰਦੇ। ਅੱਜ ਕੱਲ੍ਹ ਬੜਾ ਵੱਡਾ ਮਾਂ-ਬਾਪ ਲਈ ਇਹ ਕੰਸਰਨ ਬਣ ਚੁੱਕਿਆ ਹੈ ਕਿ ਬੱਚਿਆਂ 'ਚ Depression, Anxiety ਇਹ ਕਾਫੀ ਜ਼ਿਆਦਾ ਹੋ ਗਈ ਹੈ। ਔਰ ਜੇ ਬੱਚੇ ਖੁਸ਼ ਹੋਣਗੇ ਤੇ ਨੈਚੁਰਲੀ ਵੱਡੇ ਹੋ ਕੇ ਸਕਸੈਸਫੁਲ ਐਡਲਟ ਬਣਨਗੇ, ਉਹਨਾਂ ਦਾ ਕੰਮ ਚੰਗਾ ਹੋਏਗਾ, ਸੋਸ਼ਲ ਰਿਲੇਸ਼ਨਸ਼ਿਪਸ ਉਹਨਾਂ ਦੇ ਚੰਗੇ ਹੋਣਗੇ। ਬੱਚਿਆਂ ਨੂੰ ਇੱਕ ਚੀਜ਼ ਇਹ ਜ਼ਰੂਰ ਦੱਸਣੀ ਪਏਗੀ ਕਿ ਜਿਹੜੀਆਂ ਨੈਗੇਟਿਵ ਇਮੋਸ਼ਨਸ ਉਹਨਾਂ ਦੇ ਵਿੱਚ ਨੇ, ਇਹ ਨਾਰਮਲ ਨੇ, ਇਹ ਕੋਈ ਪਰਮਾਨੈਂਟ ਨਹੀਂ, ਇਹ ਆਈਆਂ ਨੇ ਤੇ ਚਲੀਆਂ ਵੀ ਜਾਣਗੀਆਂ। ਔਰ ਕਈ ਵਾਰੀ ਅਸੀਂ ਬੱਚਿਆਂ ਨੂੰ ਦੁਨੀਆ ਦਾ ਬਹੁਤ ਡਰਾਵਾ ਦੇ ਕੇ ਰੱਖਦੇ ਹਾਂ। ਡਰਾਵਾ ਦੇਣ ਦੀ ਲੋੜ ਨਹੀਂ, ਪਰ ਕੋਈ ਸਪੈਸੀਫਿਕ ਪ੍ਰੋਬਲਮ ਹੈ ਨਾ, ਉਹਦਾ ਸੋਲਿਊਸ਼ਨ ਨਾਲ ਜ਼ਰੂਰ ਦੱਸੋ। ਉਹਨੂੰ ਦੱਸੋ ਕਿ ਕਿਸ ਤਰੀਕੇ ਉਹਦਾ ਸਾਹਮਣਾ ਕਰਨਾ ਹੈ। ਐਜ਼ ਅ ਪੇਰੈਂਟ ਤੁਹਾਨੂੰ ਤੁਸੀਂ ਗਲਤੀਆਂ ਤੇ ਕਰੋਗੇ ਔਰ ਹਰ ਕੋਈ ਪਰਫੈਕਟ ਤੇ ਹੁੰਦਾ ਨਹੀਂ। ਕਈ ਵਾਰੀ ਅਸੀਂ ਬੱਚਿਆਂ ਦੀ ਅਪਬ੍ਰਿੰਗਿੰਗ 'ਚ ਕਈ ਵਾਰੀ ਅਸੀਂ ਗਲਤ ਮਿਸਟੇਕ ਵੀ ਕਰ ਦਿੰਦੇ ਹਾਂ, ਪਰ ਫਿਰ ਵੀ ਉਹ ਬੱਚਿਆਂ ਨਾਲ ਗੱਲਬਾਤ ਕਰੋ, ਉਹਨਾਂ ਦਾ ਬਿਹੇਵੀਅਰ, ਉਹਨਾਂ ਦੇ ਨਾਲ ਆਪਣਾ ਬਿਹੇਵੀਅਰ। ਔਰ ਕਈ ਵਾਰੀ ਸੌਰੀ ਕਹਿਣ ਨਾਲ ਕੋਈ ਫਰਕ ਨਹੀਂ ਪੈ ਚੱਲਾ ਬੱਚਿਆਂ ਨੂੰ। ਤੁਸੀਂ ਕੋਈ ਛੋਟੇ ਨਹੀਂ ਹੋ ਜਾਂਦੇ, ਅਗਰ ਮਾਂ-ਬਾਪ ਹੋ, ਮਾਂ-ਬਾਪ ਹੀ ਰਹੋਗੇ। ਕਈ ਵਾਰ ਬੱਚਾ ਫੇਲ ਹੋ ਜਾਏ ਤੇ ਅਸੀਂ ਉਹਨੂੰ ਪਨਿਸ਼ ਕਰਦੇ ਹਾਂ, ਸੋ ਪਨਿਸ਼ ਬਿਲਕੁਲ ਨਾ ਕਰੋ। ਔਰ ਕਈ ਵਾਰੀ ਕਈ ਬੱਚੇ ਨਾ ਬੜੇ ਕੁਐਸਚਨ ਪੁੱਛਦੇ ਨੇ, ਪੁੱਛੀ ਜਾਣਗੇ, ਪੁੱਛੀ ਜਾਣਗੇ, ਤੇ ਔਰ ਫਿਰ ਕਈ ਵਾਰੀ ਮਾਂ-ਬਾਪ ਨਾ ਬੜੇ ਥੋੜ੍ਹੇ ਜਿਹੇ ਅਨੋਇਡ ਹੋ ਜਾਂਦੇ ਨੇ ਕਿ ਬੱਚਾ ਚੁੱਪ ਹੀ ਨਹੀਂ ਕਰ ਰਿਹਾ। ਪਰ ਕੋਈ ਗੱਲ ਨਹੀਂ, ਓਵਰ ਰਿਐਕਟ ਕਰਨ ਦੀ ਲੋੜ ਨਹੀਂ, ਕੋਈ ਤੁਹਾਡੇ ਮਗਰ ਨਹੀਂ ਪਿਆ ਹੋਇਆ, ਸੋ ਕੋਈ ਫਰਕ ਨਹੀਂ ਪੈ ਚੱਲਿਆ ਅਗਰ ਥੋੜ੍ਹੀ ਦੇਰ ਬੱਚਿਆਂ ਦੀ ਗੱਲਬਾਤ ਸੁਣ ਵੀ ਲਵਾਂਗੇ। ਔਰ ਕਈ ਵਾਰੀ ਬੱਚਾ ਜਦੋਂ ਸਕੂਲੋਂ, ਕਾਲਜ ਤੋਂ ਘਰ ਵਾਪਸ ਆਉਂਦਾ ਹੈ, ਮਾਂ-ਬਾਪ ਆਉਂਦੇ ਪੁੱਛਦੇ ਨੇ, ਤੁਹਾਡਾ ਦਿਨ ਕਿਹੋ ਜਿਹਾ ਸੀ, ਲੰਚ ਖਾਧਾ ਕਿ ਨਹੀਂ ਖਾਧਾ, ਹੋਮਵਰਕ ਕਿੰਨਾ ਕੁ ਮਿਲਿਆ। ਬੱਚੇ ਨੂੰ ਸਕੂਲੋਂ ਆਉਂਦੇ ਹੀ ਅਸੀਂ ਕੁਐਸਚਨ ਪੁੱਛਣ ਲੱਗ ਗਏ ਹਾਂ। ਔਰ ਸਾਰਾ ਦਿਨ ਸਕੂਲੋਂ ਦੇਖੋ ਡਿਸਪਲਿਨ ਹੋ ਕੇ ਆਇਆ, ਟੀਚਰ ਵੀ ਕੁਐਸਚਨ ਪੁੱਛਦੀ ਹੈ। ਜੇ ਇਹ ਅਸੀਂ ਨਾ ਪੁੱਛੀਏ, ਵੈਸੇ ਤਾਂ ਚੰਗੀ ਗੱਲ ਹੈ ਨਾ, ਪੁੱਛਣਾ ਚਾਹੀਦਾ ਕਿ ਤੁਹਾਡਾ ਦਿਨ ਕਿਹੋ ਜਿਹਾ ਸੀ, ਪਰ ਉਹਦੀ ਥਾਂ ਤੇ ਉਹਨਾਂ ਨੂੰ ਜਸਟ ਇੱਕ ਹੱਗ ਦਿਓ, ਉਹਨਾਂ ਨੂੰ ਕਹੋ ਅਸੀਂ ਤੁਹਾਨੂੰ ਮਿਸ ਕੀਤਾ, ਬੜੀ ਖੁਸ਼ੀ ਹੋਈ ਤੁਹਾਨੂੰ ਦੇਖ ਕੇ, ਤੇ ਉਹ ਥੋੜ੍ਹਾ ਜਿਹਾ ਟਾਈਮ ਦਿਓ ਬੱਚੇ ਨੂੰ, ਸਵੇਰ ਦਾ ਗਿਆ ਉਹਨੂੰ ਥੋੜ੍ਹਾ ਜਿਹਾ ਅਨਵਾਈਂਡ ਹੋਣ ਲਈ। ਡਿਸਪਲਿਨ ਤੇ ਬਿਲਕੁਲ ਹੀ ਨਾ ਕਰੋ, ਕਿਉਂਕਿ ਸਵੇਰ ਤੇ ਡਿਸਪਲਿਨ ਹੋ ਰਹੇ ਨੇ ਆਪਣੇ ਸਕੂਲ ਦੇ ਵਿੱਚ। ਪਰ ਜਦੋਂ ਤੁਸੀਂ ਬੱਚੇ ਨੂੰ ਇਹ ਚੀਜ਼ਾਂ ਨਹੀਂ ਪੁੱਛਦੇ, ਤੁਸੀਂ ਉਹਨੂੰ ਹੱਗ ਕਰਦੇ ਹੋ, ਤੁਹਾਡਾ ਜਿਹੜਾ ਸਕਿਨ ਕੰਟੈਕਟ ਹੈ ਨਾ, ਇਹ ਬੜਾ ਵੱਡਾ ਕੰਟੈਕਟ ਹੈ। ਸਕਿਨ ਤੇ ਸਕਿਨ ਬੱਚਿਆਂ ਦੇ ਨਾਲ ਜਦੋਂ ਜੁੜਦੀ ਹੈ ਨਾ, ਉਹ ਕੰਟੈਕਟ ਬਹੁਤ ਵਧੀਆ। ਜਦੋਂ ਤੁਸੀਂ ਹੱਗ ਕਰਕੇ ਸਿਰਫ ਇਹ ਕਹਿ ਦੋਗੇ ਨਾ ਕਿ ਅਸੀਂ ਤੁਹਾਨੂੰ ਮਿਸ ਕੀਤਾ, ਔਰ ਤੁਸੀਂ ਆਪ ਹੀ ਦੇਖ ਲਓ, ਸਰਪ੍ਰਾਈਜ਼ ਹੋਗੇ ਕਿ ਬੱਚਿਆਂ ਨੇ ਆਪੇ ਹੀ ਸਾਰਾ ਕੁਝ ਦੱਸ ਦੇਣਾ ਕਿ ਸਕੂਲ 'ਚ ਕੀ ਹੋਇਆ, ਲੰਚ ਖਾਧਾ ਕਿ ਨਹੀਂ ਖਾਧਾ, ਹੋਮਵਰਕ ਮਿਲਿਆ ਕਿ ਨਹੀਂ ਮਿਲਿਆ। ਸੋ ਬੱਚਿਆਂ ਦੀ ਜਿਹੜੀ ਖੁਸ਼ੀ ਹੈ, ਇਹ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਔਰ ਸਾਰੇ ਪੇਰੈਂਟਸ ਲਈ ਹੋਏਗੀ। ਤੇ ਛੋਟੀਆਂ-ਛੋਟੀਆਂ ਚੀਜ਼ਾਂ ਨੇ, ਕੋਸ਼ਿਸ਼ ਕਰੋ ਕਿ ਅਸੀਂ ਆਪਣੇ ਬੱਚਿਆਂ ਨੂੰ ਖੁਸ਼ੀ ਵੇਖੀਏ ਔਰ ਉਹਨਾਂ ਦੀ ਸਕਸੈਸ ਦੇਖੀਏ।